ਉਜਾੜਿਆ ਜਾ ਰਿਹਾ, ਪਿੰਡਾਂ ਦੇ ਪਿੰਡ ਸਾੜੇ ਜਾ ਰਹੇ ਆ, ਔਰਤਾਂ ਨਾਲ ਬਲਾਤਕਾਰ ਕੀਤੇ ਜਾ ਰਹੇ ਆ। ਇਸ ਤੋਂ ਵੀ ਅੱਗੇ ਭਾਰਤੀ ਹਕੂਮਤ, ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ, ਉਹਨਾਂ ਲੋਕਾਂ ਨੂੰ ਦੇਸ਼ ਦੇ ਅੰਦਰੂਨੀ ਖਤਰੇ ਵਜੋਂ ਸਭ ਤੋਂ ਵੱਡਾ ਕਰਕੇ ਦੇਖ ਰਹੀ ਸੀ ਵੀ ਦੇਸ਼ ਦੀ ਅੰਦਰੂਨੀ ਖਤਰਾ ਸੁਰੱਖਿਆ ਨੂੰ ਸਭ ਤੋਂ ਵੱਡਾ ਖਤਰਾ। ਪਰ ਹਕੂਮਤ ਦੀ ਅਸਲੀ ਮਨਸ਼ਾ ਉਹਨਾਂ ਆਦਿਵਾਸੀ ਦੱਬੇ ਕੁਚਲੇ ਲੋਕ, ਜਿਨ੍ਹਾਂ ਦੀਆਂ ਖਬਰਾਂ ਵੀ ਸਾਡੇ ਤੱਕ ਨਹੀਂ ਪਹੁੰਚਦੀਆਂ, ਉਹਨਾਂ ਦੀ ਅਗਵਾਈ ਕਰਨ ਵਾਲੇ ਮਾਓਵਾਦੀ ਇਨਕਲਾਬੀਆਂ ਨੂੰ ਖਤਮ ਕਰਨਾ, ਕਿਉਂਕਿ ਕੋਈ ਵੀ ਲਹਿਰ ਆਗੂਆਂ ਤੋਂ ਬਿਨਾਂ ਨਹੀਂ ਚੱਲ ਸਕਦੀ। ਤੇ ਉਹਨਾਂ ਲੋਕਾਂ ਨੂੰ ਜੋ ਲਗਾਤਾਰ ਉਜਾੜੇ ਜਾ ਰਹੇ ਆ, ਲੁੱਟੇ ਜਾ ਰਹੇ ਆ, ਉਹਨਾਂ ਨੂੰ ਹਕੂਮਤ ਖਿਲਾਫ ਲੜਨ ਦੀ ਜਾਚ ਦੱਸਣਾ, ਰਾਖੀ ਕਰਨ ਦੀ ਜਾਚ ਦੱਸਣਾ, ਇਹ ਮਾਓਵਾਦੀ ਇਨਕਲਾਬੀਆਂ ਦੇ ਹਿੱਸੇ ਆਇਆ। ਤੇ ਸਰਕਾਰ ਦਾ ਅੱਜ ਪੂਰਾ ਜ਼ੋਰ ਲੱਗਾ ਹੋਇਆ ਕਿ ਤਮਾਮ ਲੀਡਰਸ਼ਿਪ ਨੂੰ ਖਤਮ ਕਰ ਦਿੱਤਾ ਜਾਵੇ। ਮੈਂ ਕੁਝ ਸਵਾਲ ਜਿਹੜੇ ਸਾਡੇ ਸਾਥੀ ਗਾਹੇ ਬਗਾਹੇ ਕਰਦੇ ਰਹਿੰਦੇ ਆ, ਕਿਉਂਕਿ ਬਹੁਤ ਸਾਰੀਆਂ ਗੱਲਾਂ ਆ ਗਈਆਂ, ਮੈਂ ਉਹਨਾਂ ਤੇ ਨਹੀਂ ਜਾਣਾ। ਉਹ ਕੀ ਆ? ਬਹੁਤ ਸਾਰੇ ਸਾਥੀਆਂ ਦਾ ਸਾਡੇ ਮਨ 'ਚ ਸਵਾਲ ਆ ਵੀ ਬਾਈ ਯਾਰ, ਉਹ ਜੰਗਲਾਂ 'ਚ ਬੈਠੇ ਆ, ਸਾਡਾ ਉਹਨਾਂ ਨਾਲ ਕੀ ਰਿਸ਼ਤਾ? ਇਹ ਸਵਾਲ ਤੁਹਾਡੇ ਮਨਾਂ 'ਚ ਵੀ ਬਹੁਤ ਵੱਡੀ ਪੱਧਰ ਤੇ ਹੋਊਗਾ। ਤਾਂ ਦੋਸਤੋ, ਇੱਕ ਗੱਲ ਯਾਦ ਰੱਖਿਆ ਜੇ, ਬੇਸ਼ੱਕ ਹਕੂਮਤ ਨੇ, ਇਹਨਾਂ ਦੇ ਟੀਵੀ ਚੈਨਲਾਂ ਨੇ ਉਹਨਾਂ ਨੂੰ ਅੱਤਵਾਦੀ ਵਿਖਾਤਾ, ਉਹਨਾਂ ਨੂੰ ਲੋਕ ਵਿਰੋਧੀ ਵਿਖਾਤਾ, ਪੂਰਾ ਜ਼ੋਰ ਲਾਤਾ ਸਾਬਤ ਕਰਨ ਵਾਸਤੇ ਕਿ ਇਹ ਲੋਕ ਵਿਰੋਧੀ ਲੋਕ ਨੇ ਜੋ ਬੰਦੂਕਾਂ ਚੱਕ ਕੇ ਲੜਦੇ ਆ। ਪਰ ਅਸਲ ਗੱਲ ਇਹ ਨਹੀਂ ਗੀ, ਉਹ ਵੀ ਤੁਹਾਡੇ ਵਰਗੇ, ਸਾਡੇ ਵਰਗੇ ਸਿੱਧੇ ਸਾਦੇ ਕਿਸਾਨ ਆ। ਸਾਡਾ ਰਿਸ਼ਤਾ ਬਹੁਤ ਗੂੜ੍ਹਾ ਉਹਨਾਂ ਨਾਲ। ਪਹਿਲਾਂ ਦੱਸਿਆ ਆਗੂਆਂ ਨੇ ਵੀ ਕਈ ਤਰ੍ਹਾਂ ਦੇ ਖਣਿਜ ਪਦਾਰਥ ਆ ਧਰਤੀ ਥੱਲੇ, ਜਿਨ੍ਹਾਂ ਦੀ ਬੇਸ਼ਕੀਮਤੀ ਧਾਤਾਂ ਵਾ ਜ਼ਮੀਨ ਥੱਲੇ। ਹੁਣ ਜਦੋਂ ਕੋਈ ਦੇਸ਼ੀ ਵਿਦੇਸ਼ੀ ਕਾਰਪੋਰੇਟ ਘਰਾਣੇ ਉਹਨਾਂ ਨੂੰ ਲੁੱਟਣ ਆਉਂਦੇ ਆ, ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨ ਆਉਂਦੇ ਆ, ਉਹਨਾਂ ਦੇ ਪਹਾੜਾਂ ਤੇ ਕਬਜ਼ੇ ਕਰਨ ਆਉਂਦੇ ਆ, ਫਿਰ ਉਹ ਜਦੋਂ ਅੱਗੋਂ ਟਾਕਰਾ ਕਰਦੇ ਆ ਤੇ ਉਹਨਾਂ ਨੂੰ ਅੱਤਵਾਦੀ ਗਰਦਾਨ ਦਿੱਤਾ ਜਾਂਦਾ। ਕਿਉਂਕਿ ਅੱਤਵਾਦੀ ਕੌਣ ਆ, ਅੱਜ ਕੱਲ੍ਹ ਇਹ ਸਰਕਾਰਾਂ ਤੈਅ ਕਰਦੀਆਂ ਵਾ। ਕੋਈ ਵੀ ਲੜਦਾ, ਚਾਹੇ ਤੁਸੀਂ ਪੰਜਾਬ 'ਚ ਲੜੋ, ਚਾਹੇ ਉਹ ਬਸਤਰ 'ਚ ਲੜਨ, ਇਹ ਸਰਕਾਰਾਂ ਤੈਅ ਕਰਦੀਆਂ ਵਾ ਕਿ ਹਰੇਕ ਲੜਨ ਵਾਲੇ ਤੇ ਲੇਬਲ ਲਾ ਦਿਓ, ਇਹ ਅੱਤਵਾਦੀ ਆ। ਜਿਹੜੇ ਉਹਨਾਂ ਦੇ ਪੱਖੀ ਆ, ਉਹ ਚਾਹੇ ਜੋ ਮਰਜ਼ੀ ਕਰੀ ਜਾਣ, ਉਹ ਅੱਤਵਾਦੀ ਨਹੀਂ, ਪਰ ਜਿਹੜਾ ਉਹਨਾਂ ਦੀ ਹਾਂ ਵਿੱਚ ਹਾਂ ਨਹੀਂ ਮਿਲਾਉਂਦਾ, ਉਹ ਭਰਾਓ ਅੱਜ ਵੀ ਅੱਤਵਾਦੀ ਆ ਤੇ ਕੱਲ੍ਹ ਵੀ ਅੱਤਵਾਦੀ ਆ। ਬਹੁਤ ਸਾਰੇ ਲੋਕਾਂ ਦਾ ਇਹ ਵੀ ਸਵਾਲ ਹੋ ਸਕਦਾ ਵੀ ਬਾਈ, ਉਹ ਤਾਂ ਬੰਦੂਕਾਂ ਚੱਕ ਕੇ ਲੜਦੇ ਆ, ਬੰਦੂਕਾਂ ਚੱਕ ਕੇ ਲੜਨਾ ਤਾਂ ਗਲਤ ਆ, ਲੱਗ ਸਕਦਾ ਕਿਸੇ ਨੂੰ। ਪਰ ਤੁਸੀਂ ਮੈਨੂੰ ਦੋਸਤੋ ਇਹ ਦੱਸੋ ਬਈ ਇੱਕ ਪਹਿਲਾਂ ਤੋਂ ਭੁੱਖ ਦੁੱਖ 'ਚ ਮਰੇ ਲੋਕ, ਜਿਨ੍ਹਾਂ ਨੂੰ ਦੋ ਡੰਗ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ, ਕੀ ਅਸੀਂ ਉਹਨਾਂ ਨੂੰ ਸਲਾਹ ਦੇ ਸਕਦੇ ਹਾਂ ਵੀ ਤੁਸੀਂ ਭੁੱਖ ਹੜਤਾਲ ਕਰੋ? ਨਹੀਂ ਦੇ ਸਕਦੇਗੇ। ਦੂਸਰਾ, ਅਸੀਂ ਸਮਝਦੇ ਹਾਂ ਕਿ ਅੰਦੋਲਨ ਕਿਹੋ ਜਿਹੇ ਹੋਣ, ਸੰਘਰਸ਼ ਕਿਹੋ ਜਿਹੇ ਹੋਣ, ਇਹ ਅਸੀਂ ਲੋਕ ਨਹੀਂ ਤੈਅ ਕਰਦੇ। ਸਰਕਾਰਾਂ ਦੁਆਰਾ ਸਾਨੂੰ ਧੱਕਿਆ ਜਾਂਦਾ ਉਸ ਪਾਸੇ, ਸਰਕਾਰਾਂ ਧੱਕ ਕੇ ਸਾਡੇ ਲੋਕਾਂ ਨੂੰ ਉਸ ਪਾਸੇ ਵੱਲ ਲੈ ਜਾਂਦੀਆਂ ਵਾ। ਜਿਹਦੀ ਇੱਕ ਸਿੱਧੀ ਉਦਾਹਰਨ ਬੜੀ ਸੌਖੀ ਜਿਹੀ ਆ ਆਪਣੇ ਕੋਲੇ। ਆਹ ਲੈਂਡ ਪੂਲਿੰਗ ਆਈ ਆ ਤੁਹਾਡੇ ਤੇ। ਲੈਂਡ ਪੂਲਿੰਗ ਆਈ ਵੀ ਇੰਨੀ ਜ਼ਮੀਨ ਲੈ ਲੈਣੀ ਆ, ਤੇ ਜਿਹੜੇ ਬੰਦਿਆਂ ਦੀਆਂ ਇੰਟਰਵਿਊਆਂ ਆ ਰਹੀਆਂ ਵਾ, ਟੀਵੀ ਚੈਨਲਾਂ ਤੇ ਬੋਲ ਰਹੇ ਆ, ਸੋਸ਼ਲ ਮੀਡੀਆ ਤੇ ਬੋਲ ਰਹੇ ਆ, ਤੇ ਮੈਨੂੰ ਪੱਕਾ ਪਤਾ ਉਹ ਕੋਈ ਵੀ ਜਥੇਬੰਦੀ ਵਾਲਾ ਨਹੀਂ ਬੋਲ ਰਿਹਾ, ਆਮ ਸਧਾਰਨ ਲੋਕ ਬੋਲ ਰਹੇ ਆ ਜਿਹਨਾਂ ਦੀ ਜ਼ਮੀਨ ਆਈ ਆ। ਉਹ ਕੀ ਬੋਲ ਰਹੇ ਆ, ਬੜੀ ਨੋਟ ਕਰਨ ਵਾਲੀ ਗੱਲ ਆ। ਉਹ ਕਹਿ ਰਿਹਾ, ਸਾਡੀ ਵੱਟ ਤੇ ਕੋਈ ਚੜ੍ਹੇ ਬਾਈ, ਗੋਲੀ ਮਾਰਾਂਗੇ ਜੇ ਕੋਈ ਵੱਟ ਤੇ ਚੜ੍ਹੂਗਾ। ਕੋਈ ਬਜ਼ੁਰਗ ਕਹਿ ਰਿਹਾ ਵੀ 3 ਦਿਨ ਇਹਨਾਂ ਤੋਂ ਪੋਸਟਮਾਰਟਮ ਨਹੀਂ ਹੋਣੇ, ਸਾਡੀ ਪੈਲੀ 'ਚ ਵੜ ਕੇ ਵਿਖਾਉਣ। ਕੀ ਉਹਨਾਂ ਨੂੰ ਜਥੇਬੰਦੀ ਵਾਲਿਆਂ ਨੇ ਕਿਹਾ ਵੀ ਐ ਬੋਲੋ? ਨਹੀਂ। ਹਾਲਾਤ ਇਹੋ ਜਿਹੇ ਬਣਾਤੇ, ਜਦੋਂ ਲੱਗਣ ਲੱਗ ਪਿਆ ਵੀ ਸਾਡੀ ਜ਼ਮੀਨ ਚਲੀ ਜਾਣੀ ਆ, ਅਸੀਂ ਰਹਿਣਾ ਕਾਸੇ ਜੋਗੇ ਨਹੀਂਗਾ, ਤੇ ਉਹ ਬੰਦਿਆਂ ਦੀ ਅੰਦਰਲੇ ਦਿਲ ਦੀ ਗੱਲ ਜਿਹੜੀ ਆ, ਅੰਦਰੋਂ ਜਿਹੜੀ ਗੱਲ ਪਈ ਆ, ਡਰ ਪਿਆ ਵਾ, ਉਹਦੇ ਚੋਂ ਬੋਲਦੇ ਆ। ਇਸ ਕਰਕੇ ਅਸੀਂ ਕਹਿੰਦੇ ਆ ਵੀ ਸਰਕਾਰਾਂ ਸਾਨੂੰ ਉਸ ਲੜਾਈ ਵੱਲ ਧੱਕ ਦਿੰਦੀਆਂ ਵਾ, ਥੋਪ ਦਿੰਦੀਆਂ ਸਾਡੇ ਤੇ। ਅਸੀਂ ਪੰਜਾਬ 'ਚ ਲੜ ਰਹੇ ਆ, ਬੜੇ ਸ਼ਾਂਤਮਈ ਲੜਦੇ ਆ ਰਹੇ ਆ ਆਪਾਂ। ਦਿੱਲੀ ਵੱਡਾ ਮੋਰਚਾ ਵੀ ਸ਼ਾਂਤਮਈ ਲੜਿਆ ਆਪਾਂ ਸਾਰਿਆਂ ਨੇ। ਪਰ ਕੀ ਜੋ ਹਾਲਾਤ ਸਾਡੇ ਇੱਥੇ ਆ, ਜਿਹੜੀ ਲੜਾਈ ਅਸੀਂ ਇੱਥੇ ਲੜ ਪਾਉਂਦੇ ਆ, ਉਹ ਲੜਾਈ ਉਹਨਾਂ ਆਦਿਵਾਸੀ ਭਰਾਵਾਂ ਨੂੰ ਲੜਨ ਦੀ ਆਗਿਆ ਦਿੱਤੀ ਜਾਂਦੀ ਆ? ਨਹੀਂ ਦਿੱਤੀ ਜਾਂਦੀ। ਕਿਉਂਕਿ ਸਾਡੀ ਆਵਾਜ਼ ਕਿਤੇ ਨਾ ਕਿਤੇ ਫਿਰ ਵੀ ਸੁਣੀ ਜਾਂਦੀ ਆ। ਸਾਡੀ ਆਵਾਜ਼ ਨੂੰ ਕਿਤੇ ਨਾ ਕਿਤੇ ਚਾਹੇ ਸਾਡਾ ਆਪਦਾ ਮੀਡੀਆ ਵਾ, ਉਹ ਦੁਨੀਆ ਤੱਕ ਪਹੁੰਚਾ ਦਿੰਦਾ ਵਾ, ਪਰ ਜੰਗਲ ਦੇ ਵਿੱਚ ਲੋਕਾਂ ਦੀ ਆਵਾਜ਼ ਕਿਤੇ ਨਹੀਂ ਪਹੁੰਚਦੀ ਭਰਾਓ। ਜਦੋਂ ਤੁਸੀਂ ਉਹਨਾਂ ਬਾਰੇ ਧਿਆਨ ਨਾਲ ਪੜ੍ਹੋਗੇ, ਬੜਾ ਕੁਝ ਲਿਖਿਆ ਆਇਆ। ਕਿਸੇ ਦੀ ਭੋਰਾ ਜਿਹੀ ਧੀ ਨੂੰ ਚੱਕ ਕੇ ਲੈ ਜਾਣਾ, ਬਲਾਤਕਾਰ ਕਰ ਦੇਣਾ ਤੇ ਉਹਦੇ ਤੇ ਕੋਈ ਵਿਰੋਧ ਨਾ ਹੋਣਾ, ਕਿਸੇ ਨੇ ਉਹਦੇ ਖਿਲਾਫ ਨਾ ਬੋਲਣਾ, ਕੋਈ ਤਾਕਤ ਨੇ ਉਹਦੇ ਨਾਲ ਨਾ ਖੜਨਾ, ਫਿਰ ਮੈਨੂੰ ਲੱਗਦਾ ਕਿ ਉਹਨਾਂ ਬੰਦਿਆਂ ਕੋਲੇ ਕੋਈ ਰਾਹ ਨਹੀਂ ਬਚਦਾ। ਸੈਕਟਰੀ ਸਾਹਿਬ ਆ ਗਏ, ਮੈਂ ਆਖਰੀ ਗੱਲ ਕਰਨੀ ਆ।
ਆਪਾਂ ਜਾਣਦੇ ਆ ਵੀ ਇਹ ਸਰਕਾਰਾਂ ਜਿਹੜੀਆਂ ਵਾ, ਇਹ ਪਹਿਲਾਂ ਵੀ ਆਪਦੇ ਕਾਰਪੋਰੇਟ ਘਰਾਣਿਆਂ ਨਾਲ, ਆਪਦੇ ਅਮੀਰ ਯਾਰਾਂ ਨਾਲ ਦੇਸ਼ ਨੂੰ ਲੁਟਾਉਣ ਤੇ ਲੱਗੀਆਂ ਵਾ। ਹੁਣ ਇੱਕ ਕੱਲ੍ਹ ਪਰਸੋਂ ਦਾ ਬੜਾ ਵਿਵਾਦ ਚੱਲ ਰਿਹਾ ਵਾ ਵੀ ਟਰੰਪ ਨੇ ਜੀ ਲਾਤਾ ਟੈਰਿਫ, ਇਹ ਹੋ ਜਾਊਗਾ, ਉਹ ਹੋ ਜਾਊਗਾ। ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਭਰਾਓ, ਜੇ ਮੋਦੀ ਅੱਜ ਭੱਜਾ ਫਿਰਦਾ, ਚੀਨ ਨੂੰ ਦੁਸ਼ਮਣ ਕਹਿਣ ਵਾਲਾ ਚੀਨ 'ਚ ਗਿਆ ਵਾ, ਉਹ ਵੀ ਆਪਦੇ ਯਾਰਾਂ ਬੇਲੀਆਂ ਨੂੰ ਬਚਾਉਣ ਗਿਆ, ਅੰਬਾਨੀ ਅਡਾਨੀ ਨੂੰ ਬਚਾਉਣ ਹੀ ਗਿਆ ਵਾ। ਕਿਉਂਕਿ ਜਿੰਨਾ ਵੀ ਫਾਇਦਾ ਹੋਇਆ ਹੁਣ ਤੱਕ, ਚਾਹੇ ਰਸ਼ੀਆ ਤੋਂ ਤੇਲ ਲਿਆ, ਸਾਨੂੰ ਤਾਂ ਉਸੇ ਰੇਟ ਮਿਲਿਆ, ਸਾਡਾ ਵਢਾਂਗਾ ਤਾਂ ਉਸੇ ਤਰ੍ਹਾਂ ਹੋਇਆ। ਜੇ ਫਾਇਦਾ ਹੋਇਆ ਇਹਨਾਂ ਦੇ ਯਾਰਾਂ ਨੂੰ, ਅੰਬਾਨੀ ਅਡਾਨੀਆਂ ਨੂੰ ਹੋਇਆ, ਕੰਪਨੀਆਂ ਨੂੰ ਹੋਇਆ ਫਾਇਦਾ। ਸੋ ਉਹਨਾਂ ਦੀ ਫਿਕਰ ਮਾਰਦੀ ਐ ਇਹਨੂੰ, ਤਾਂ ਭੱਜਾ ਫਿਰਦਾ ਵਾ, ਸਾਡਾ ਕੋਈ ਫਿਕਰ ਨਹੀਂਗਾ। ਦੇਸ਼ ਨੂੰ ਹਰ ਪੱਖੋਂ ਅੱਜ ਉਹਨਾਂ ਦੇ ਹੱਥਾਂ ਵਿੱਚ ਸੁੱਟਿਆ ਜਾ ਰਿਹਾ, ਸਾਨੂੰ ਲੁਟਾਇਆ ਜਾ ਰਿਹਾ, ਚਾਹੇ ਉਹ ਬਸਤਰ ਦੇ ਜੰਗਲਾਂ ਚੋਂ ਖਣਿਜ ਪਦਾਰਥ ਕੱਢ ਕੇ, ਚਾਹੇ ਤੁਹਾਡੀਆਂ ਲੈਂਡ ਪੂਲਿੰਗ ਲਈ ਜ਼ਮੀਨਾਂ ਖੋਹ ਕੇ। ਦੇਸ਼ ਪੂਰੀ ਤਰ੍ਹਾਂ ਦੋਵਾਂ ਬੰਦਿਆਂ ਦੇ, ਜੇ ਦੂਜੀ ਸ਼ਬਦਾਂ 'ਚ ਕਹੀਏ, ਚਾਰ ਬੰਦਿਆਂ ਦੇ ਹੱਥਾਂ 'ਚ ਆ। ਜਿਵੇਂ ਅਰੁੰਧਤੀ ਰਾਏ ਨੇ ਕਿਹਾ ਵਾ ਵੀ ਚਾਰ ਗੁਜਰਾਤੀ ਦੇਸ਼ ਚਲਾ ਰਹੇ ਆ, ਦੋ ਵੇਚ ਰਹੇ ਆ, ਦੋ ਖਰੀਦ ਰਹੇ ਆ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਸਿਰ ਜੋੜਨ ਦੀ ਲੋੜ ਆ। ਅੱਜ ਸਾਡੇ ਉਹਨਾਂ ਭਰਾਵਾਂ ਦੇ ਉੱਤੇ ਜ਼ੁਲਮ ਹੋ ਰਿਹਾ ਵਾ ਤੇ ਸਾਨੂੰ ਬੋਲਣਾ ਚਾਹੀਦਾ, ਡਟ ਕੇ ਖੜਨਾ ਚਾਹੀਦਾ ਵਾ, ਤਾਂ ਕਿ ਕੱਲ੍ਹ ਨੂੰ ਜੇ ਸਾਡੇ ਤੇ ਕੋਈ ਗੱਲ ਆਵੇ, ਸਾਡੇ ਤੇ ਕੋਈ ਜ਼ੁਲਮ ਹੋਵੇ, ਸਾਡੇ ਨਾਲ ਹਾਂ ਦਾ ਨਾਅਰਾ ਮਾਰਨ ਵਾਲੇ ਹੋਣ। ਅਸੀਂ ਜਿਹੜੇ ਲੁੱਟੇ ਜਾਣ ਵਾਲੇ ਆ, ਸਾਨੂੰ ਇਕੱਠੇ ਹੋਣਾ ਪਊਗਾ ਇਹਨਾਂ ਲੁੱਟਣ ਵਾਲਿਆਂ ਖਿਲਾਫ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।